ਰੰਜਿਸ਼ ਕੋਈ ਨਹੀਂ ਬਾਈ ਜੀ, ਸਿਰਫ ਯਾਰੀ ਪਕਾ ਕੇ ਗਿਆ, ਕਿਸੇ ਦੀ ਲੜਾਈ ਦਿਲ ਕੱਢ ਕੇ ਖੜ ਗਿਆ ਤੇ ਜਿਹਨਾਂ ਪਿੱਛੇ ਖੜਿਆ ਉਹ ਮੌਕੇ ਤੇ ਖੜੇ ਵੀ ਨਹੀਂ। ਉਹਨਾਂ ਦੇ ਬਾਅਦ 'ਚ ਦਿਲ ਗੁਰਦਿਆਂ ਨੇ ਕੰਮ ਵੀ ਨਹੀਂ ਕੀਤਾ ਜੀ, ਖੜ ਜੀਏ।
ਪੋਸਟਮਾਰਟਮ ਕਰਾਇਆ ਜਾਏਗਾ ਜਾਂ ਕਿੱਦਾਂ?
ਨਹੀਂ, ਪੋਸਟਮਾਰਟਮ ਜਿੰਨੀ ਜਦੋਂ ਬੰਦੇ ਫੜੇ ਗਏ ਉਹ ਤੋਂ ਬਾਅਦ ਕਰਾਇਆ ਜਾਊਗਾ।
ਤੇ ਵੀ ਰੰਜਿਸ਼ ਆ ਕੋਈ ਫੇਸਬੁੱਕ ਤੇ ਪੋਸਟ ਜਿਹੜੀ?
ਨਹੀਂ, ਰੰਜਿਸ਼ ਕੋਈ ਨਹੀਂ ਸੀਗੇ, ਜਾ ਕੇ ਪਿੰਡ ਚ ਪੁੱਛ ਲਓ, ਸਾਰਾ ਨਗਰ ਸਹਿਮਤੀ ਭਰਦਾ।
ਬੱਚੇ ਨੇ ਬਸ ਮੁੰਡੇ ਘਰੋਂ ਲੈ ਕੇ ਆਏ ਆ ਉਹਨੂੰ, ਕਹਿੰਦੇ ਸਾਡੇ ਨਾਲ ਚੱਲ। ਪਤਾ ਨਹੀਂ ਕੀ ਕਹਾਣੀ ਇਹਨਾਂ ਨੇ ਇੱਥੇ ਵਾਪਰੀ ਆ, ਸਾਨੂੰ ਕੋਈ ਭੇਤ ਨਹੀਂ ਆਉਂਦਾ। ਜਿਨ੍ਹਾਂ ਨੇ ਮਾਰਿਆ ਤੇ ਜਿਨ੍ਹਾਂ ਦੇ ਨਾਲ ਆਇਆ, ਸਾਨੂੰ ਸੱਚਾਈ ਮਿਲਣੀ ਚਾਹੀਦੀ ਆ। ਉਹਨਾਂ ਦਾ ਪਤਾ ਹੋਣਾ ਚਾਹੀਦਾ ਤੁਹਾਡੇ ਨਾਲ ਆਇਆ ਤੇ ਕੀ ਗੱਲ ਹੋਈ ਆ ਉਹਦੇ ਨਾਲ ਤੇ ਉਹਨਾਂ ਨੇ ਮਾਰਿਆ ਕਾਤੇ ਆ।
ਬੀਤੇ ਦਿਨੀ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਤੇਜਪਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਕਾਰਨ ਇਹ ਮਾਮਲਾ ਜਿਹੜਾ ਹੈ ਵ- ਵ- ਵਧਿਆ ਵਾ। ਤਾਂ ਪਰਿਵਾਰ ਦੇ ਵੱਲੋਂ ਇਹ ਵੀ ਕਹੀ ਗਈ ਗੱਲ ਕਿ ਪੋਸਟਮਾਰਟਮ ਉਨੀ ਦੇਰ ਤੱਕ ਨਹੀਂ ਕੀਤਾ ਜਾ ਰਿਹਾ ਜਿੰਨੀ ਦੇਰ ਹਮਲਾਵਰ ਪੁਲਿਸ ਨਹੀਂ ਫੜਦੀ। ਤਾਂ ਪੁਲਿਸ ਦੇ ਅਧਿਕਾਰੀ ਜਿਹੜੇ ਐਸਐਸਪੀ ਜਗਰਾਉਂ ਆ, ਉਹਨਾਂ ਦੀ ਸਪਸ਼ਟੀ ਸਟੇਟਮੈਂਟ ਵੀ ਆਈ ਆ। ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਆਈਡੀ ਸੋਸ਼ਲ ਮੀਡੀਆ ਤੇ ਫੇਕ ਆ ਰਹੀ ਹੈ ਕਿ ਗੈਂਗਸਟਰਾਂ ਦੇ ਨਾਲ ਜਿਹੜੇ ਸੰਬੰਧ ਆ, ਤੇ ਇੱਕ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਇਸ ਦੀ ਜ਼ਿੰਮੇਵਾਰੀ ਲੈਂਦੇ ਆ। ਤਾਂ ਉਹ ਵੀ ਉਹਨਾਂ ਨੇ ਕਿਹਾ ਕਿ ਇਹ ਆਈਡੀ ਫੇਕ ਆ, ਤਾਂ ਉਹ ਆਈਡੀ ਡਿਲੀਟ ਵੀ ਹੋ ਗਈ ਆ। ਪਰ ਐਸਐਸਪੀ ਜਗਰਾਉਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਵੱਖ-ਵੱਖ ਟੀਮਾਂ ਦਾ ਗਠਨ ਕਰ ਦਿੱਤਾ ਗਿਆ, ਤਾਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ। ਇਹ ਵੀ ਦੱਸਿਆ ਗਿਆ ਕਿ ਪੰਜ ਬੰਦਿਆਂ ਖਿਲਾਫ ਬਾਈ ਨੇਮ ਪਰਚਾ ਦਰਜ ਕਰ ਲਿਆ ਗਿਆ, ਤਾਂ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ, ਜਲਦ ਜਿਹੜੇ ਆ ਦੋਸ਼ੀਆਂ ਨੂੰ ਫੜ ਲਿੱਤਾ ਜਾਵੇਗਾ। ਪਰ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਉਨੀ ਦੇਰ ਪੋਸਟਮਾਰਟਮ ਨਹੀਂ ਕੀਤਾ ਜਾਵੇਗਾ ਜਿੰਨੀ ਦੇਰ ਹਮਲਾਵਰ ਪੁਲਿਸ ਨਹੀਂ ਫੜਦੀ। ਤਾਂ ਰਾਜਾ ਵੜਿੰਗ ਐਮਪੀ ਪਰਿਵਾਰ ਦੇ ਨਾਲ ਹੁਣੇ ਦੁੱਖ ਸਾਂਝਾ ਕਰਕੇ ਗਏ, ਉਹਨਾਂ ਨੇ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਚੱਕੇ ਨੇ।
ਜੀ ਮੇਰਾ ਨਾਮ ਅਨਮੋਲ ਸਿੰਘ ਹੈ ਜੀ।
ਅਨਮੋਲ ਜੀ, ਹੁਣ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਨੇ, ਕੱਲ ਜਿਹੜਾ ਮਰਡਰ ਹੋਇਆ ਕਬੱਡੀ ਖਿਡਾਰੀ ਦਾ।
ਇਹ ਕਿਉਂ ਇੱਥੋਂ ਲੈ ਕੇ ਚੱਲੇ ਹੋ ਜੀ?
ਦੇਖੋ ਜੀ, ਮੈਂ ਨਾ ਮੇਰਾ ਅਸਲ ਵਿੱਚ ਮਾਈਕ ਤੇ ਬੋਲਣ ਦਾ ਕੋਈ ਸ਼ੌਂਕ ਨਹੀਂਗਾ। ਮੈਂ ਤੁਹਾਨੂੰ ਕਿਹਾ ਵੀ ਤੁਸੀਂ ਮੈਥੋਂ ਪੁੱਛੋ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਵੀ ਉਹ ਕ੍ਰਿਸ਼ਨ ਜੀ ਤੇ ਸੁਦਾਮੇ ਜੀ ਦੀਆਂ ਯਾਰੀਆਂ ਸੀਗੀਆਂ ਜਾਂ ਕੋਈ ਹੋਰ ਯਾਰੀਆਂ ਹੁੰਦੀਆਂ, ਉਹ ਕ੍ਰਿਸ਼ਨ ਜੀ ਸੁਦਾਮੇ ਵਾਲੀਆਂ ਯਾਰੀਆਂ ਚਲੀਆਂ ਗਈਆਂ ਤੇ ਯਾਰ ਮਾਰ ਹੁੰਦੀ ਆ। ਮੈਂ ਸਿਰਫ ਤੁਹਾਨੂੰ ਤਾਂ ਆਵਾਜ਼ ਮਾਰ ਕੇ ਸੱਦਿਆ ਵੀ ਮੈਥੋਂ ਦੋ ਗੱਲਾਂ ਪੁੱਛੋ ਤੁਸੀਂ। ਯਾਰ ਮਾਰ ਹੋਈ ਆ ਮੇਰੇ ਭਰਾ ਨਾਲ, ਮੇਰਾ ਰਿਸ਼ਤੇਦਾਰ ਸੀਗਾ, ਮੇਰੀ ਸਿੰਘਣੀ ਦੇ ਮਾਸੀ ਦਾ ਪੁੱਤ ਸੀਗਾ ਤੇ ਯਾਨੀ ਕਿ ਮੇਰਾ ਰਿਸ਼ਤੇਦਾਰ ਬਾਹਰ ਆ ਤੇ ਯਾਨੀ ਕਿ ਇਹੀ ਸਾਡੇ ਕੋਲ ਆਉਂਦਾ ਜਾਂਦਾ ਸੀਗਾ ਸਿੰਘਣੀ ਕੋਲੇ ਆਪਦਾ ਲੋਹੜੀ ਦੀਵਾਲੀ ਲੈ ਕੇ ਆਉਣਾ। ਤੇ ਬਸ ਮੈਂ ਮਾਈਕ ਤੇ ਇਹੀ ਕਹਿਣਾ ਚਾਹੁੰਦਾ ਵੀ ਯਾਰ ਮਾਰ ਹੋਈ ਆ, ਉਹ ਸਾਰੇ ਪਿੰਡ ਨੂੰ ਹੀ ਪਤਾ, ਸਾਰੇ ਇਲਾਕੇ ਨੂੰ ਪਤਾ ਹਨਾ। ਤੇ ਹੋਰ ਮੈਨੂੰ ਕੋਈ ਸ਼ੌਂਕ ਨਹੀਂ ਇੱਥੇ ਬੋਲਣ ਦਾ।
ਅਨਮੋਲ ਜੀ, ਇੱਕ ਰੰਜਿਸ਼ ਦੀ ਗੱਲ ਆ ਰਹੀ ਹੈ ਇੱਕ ਫੇਸਬੁੱਕ ਤੇ।
ਕਿਵੇਂ ਯਾਰ ਮਾਰ ਹੋਈ ਹੈ? ਕਿਵੇਂ ਯਾਰ ਮਾਰ ਹੋਈ ਹੈ ਜੀ?
ਕੋਈ ਰੰਜਿਸ਼ ਕੋਈ ਨਹੀਂ ਬਾਈ ਜੀ, ਸਿਰਫ ਯਾਰੀ ਪਕਾ ਕੇ ਗਿਆ, ਕਿਸੇ ਦੀ ਲੜਾਈ ਦਿਲ ਕੱਢ ਕੇ ਖੜ ਗਿਆ, ਯਾਰ ਮੈਂ ਤੇਰੇ ਨਾਲ ਖੜਾ, ਤੇ ਜਿਹਨਾਂ ਪਿੱਛੇ ਖੜਿਆ ਉਹ ਮੌਕੇ ਤੇ ਖੜੇ ਵੀ ਨਹੀਂ। ਉਹਨਾਂ ਦੇ ਬਾਅਦ 'ਚ ਦਿਲ ਗੁਰਦਿਆਂ ਨੇ ਕੰਮ ਵੀ ਨਹੀਂ ਕੀਤਾ ਜੀ, ਖੜ ਜੀਏ। ਬਸ ਇੰਨੀ ਗੱਲ ਹੋਈ ਬਾਈ, ਸਾਡਾ ਘਰ ਪੱਟ ਗਿਆ ਉਹ।
ਤੇ ਹੁਣ ਇੱਥੋਂ ਬੋਡੀ ਕਿਉਂ ਲੈ ਕੇ ਚੱਲੇ ਹੋ ਸਿਵਲ ਹਸਪਤਾਲ ਫਰਿੱਜ ਖਰਾਬ ਹੈ ਜਾਂ ਕੀ ਹੈ?
ਉਹ ਨਹੀਂ, ਫਰਿੱਜ ਨਹੀਂ ਕੋਈ ਗੱਲ ਫਰਿੱਜ ਖਰਾਬ ਦੀ, ਸਾਨੂੰ ਐਂ ਵੀ ਉੱਥੇ ਸਿਕਿਉਰਿਟੀ ਪਰਪਸ ਕਰਕੇ ਅਸੀਂ ਚਾਰ ਪੰਜ ਦਿਨ ਉੱਥੇ ਰੱਖਾਂਗੇ, ਜਿੰਨਾ ਚਿਰ ਮੰਨ ਕੇ ਚੱਲੋ ਵੀ
ਜਿਹੜੀ ਯਾਰ ਮਾਰ ਕਹਿ ਰਹੇ ਹੋ, ਪਿੰਡ ਦੇ ਨੌਜਵਾਨ ਆ?
ਉਹ ਪਿੰਡ ਦੇ ਆ ਜੀ। ਯਾਰ ਮਾਰ ਐਂ ਨਹੀਂ ਕਹਿ ਸਕਦੇ ਵੀ ਕੋਈ ਧਾ ਕੇ ਮਾਰਿਆ, ਕੋਈ ਪ੍ਰੀ ਪਲਾਨ ਨਹੀਂ ਕਹਿ ਸਕਦੇ ਆਪਾਂ, ਪਰ ਉਹ ਗੱਲ ਇਦਾਂ ਵੀ ਯਾਰ ਮਾਰ ਇਹ ਕਹਿਣਾ ਵੀ ਮੈਂ ਉਹ ਯਾਰੀਆਂ ਗਈਆਂ ਵੀ ਮੈਂ ਤਾਂ ਸਿਰਫ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇੰਨਾ ਯਾਰੀਆਂ ਪਿੱਛੇ ਤੁਸੀਂ ਡੀਪਲੀ ਨਾ ਕਦੇ ਜਾ ਵੜਿਓ ਵੀ ਫਿਰ ਯਾਰ ਯਾਰਾ ਤੇਰੇ ਪਿੱਛੇ ਜਾਨ ਦੇ ਦਾਂਗੇ। ਉਹ ਜਾਨ ਦੇਣ ਵਾਲੇ ਬੰਦੇ ਸਾਡੇ ਵਰਗੇ ਬੰਦੇ ਵਰਗੇ ਵੱਖਰੇ ਹੀ ਹੁੰਦੇ ਆ ਤੇ ਬਾਕੀ ਮੌਕੇ ਤੇ ਭੱਜਣ ਵਾਲੇ ਹੁੰਦੇ ਆ।
ਅੱਛਾ ਸਰ, ਜਿਸ
ਮੈਂ ਸਿਰਫ ਇੰਨੀ ਕਹਿਣ ਲਈ ਤੁਹਾਨੂੰ ਸੱਦਿਆ, ਮੈਨੂੰ ਕੋਈ ਹੋਰ ਕੁਝ
ਅੱਛਾ, ਹੁਣ
ਸਰ ਜਿਸ ਜਿੱਦਾਂ ਤੁਸੀਂ
ਨਹੀਂ ਕਹਿਣਾ ਮੈਂ।
ਪੋਸਟਮਾਰਟਮ ਜਿਹੜਾ ਆ।
ਕਿਹਾ ਕਿ ਜਿਹੜੇ ਯਾਰਾਂ ਦੋਸਤਾਂ ਦੇ ਮਗਰ ਇਹ ਖੜਿਆ ਸੀਗਾ ਉਹ ਖੜੇ ਨਹੀਂ, ਉਹਨਾਂ ਯਾਰਾਂ ਦੇ ਪਿੱਛੇ ਪਹਿਲਾਂ ਵੀ ਲੜਾਈ ਲੜਿਆ ਸੀ ਕਦੇ, ਕੋਈ ਲੜਾਈ ਹੋਈ ਹੋਵੇ?
ਉਹ ਇਹ ਜੀ ਯਾਰਾਂ ਪਿੱਛੇ ਲੜਦਾ ਸੀ, ਆਪਦੀ ਲੜਾਈ ਨਹੀਂ ਸੀ, ਕੌਡੀ ਖੇਡਦਾ ਸੀ।
ਠੀਕ ਹੈ। ਹਾਂ।
ਬਾਬਾ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਗਊਸ਼ਾਲਾ ਦਾ ਨਾਲ ਸੇਵਕ ਬੜਾ ਤਗੜਾ ਸੀ, ਗਊਆਂ ਦੀ ਸੇਵਾ ਕਰਦਾ ਸੀ, ਪਿੰਡ ਧੀ ਭੈਣ ਸਭ ਦੀ ਸਾਂਝੀ, ਸਭ ਨੂੰ ਮੰਨ ਕੇ ਹਰੇਕ ਦੀ ਸੇਵਾ ਕਰਦਾ ਸੀਗਾ।
ਜੀ।
ਹਾਂਜੀ, ਫਰਿੱਜ ਚੱਲ ਨਹੀਂ ਰਹੀ ਪੂਰੀ, ਫਰਿੱਜ ਮਤਲਬ ਸਾਦੀ ਆ ਪ੍ਰਸਿੱਧ, ਅਤੇ ਅਸੀਂ ਸ਼ਿਫਟ ਕਰਦੇ ਹਾਂ ਦੂਜੇ ਤੋਂ।
ਮਤਲਬ ਇੱਥੋਂ ਕਿਸੇ ਹੋਰ ਮੋਰਚਰੀ 'ਚ ਲੈ ਕੇ ਚੱਲੇ ਹੋ, ਮਤਲਬ ਜਿੱਥੇ ਫਰਿੱਜ ਸਹੀ ਹੋਊਗੀ?
ਹਾਂਜੀ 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 ਹਾਂਜੀ।
ਇੱਥੇ ਮਤਲਬ ਫਿਰ ਰਾਤ ਦੀ ਵੀ ਖਰਾਬ ਫਰਿੱਜ 'ਚ ਹੀ ਪਈ ਹੈ ਬੋਡੀ?
ਨਹੀਂ, ਥੋੜ੍ਹੀ ਜਿਹੀ ਚੱਲੀ ਆ, ਵੈਸੇ ਏ ਸੀ ਛੱਡਿਆ ਹੋਇਆ ਸੀ ਉਹਨਾਂ ਦਾ।
ਅੱਛਾ ਜੀ,
ਹਾਂਜੀ, ਇਸ
ਅੱਛਾ
ਪਰ ਪੂਰੀ ਨਹੀਂ ਚੱਲ ਰਹੀ ਹੈ, ਖਰਾਬ ਹੈ, ਖਰਾਬ ਹੈ ਇਹ।
ਕਰਕੇ ਵੀ ਹਾਂ ਪੂਰੀ ਚੱਲ ਰਹੀ।
ਅੱਛਾ, ਹੁਣ ਪੋਸਟਮਾਰਟਮ ਕਰਾਇਆ ਜਾਏਗਾ ਜਾਂ ਕਿੱਦਾਂ?
ਹਾਂਜੀ ਹਾਂਜੀ। ਨਹੀਂ, ਪੋਸਟਮਾਰਟਮ ਜਿੰਨੀ ਜਦੋਂ ਬੰਦੇ ਫੜੇ ਗਏ ਉਹ ਤੋਂ ਬਾਅਦ ਕਰਾਇਆ ਜਾਊਗਾ।
ਹੂੰ ਹੂੰ
ਹਾਂਜੀ, ਅਸੀਂ ਮਾਸੜ ਜੀ ਲੱਗਦੇ ਹਾਂ।
ਤੁਸੀਂ ਤੇਜਪਾਲ ਦੇ ਕੀ ਲੱਗਦੇ ਹੋ?
ਹਾਂਜੀ
ਅੱਛਾ
ਅੱਛਾ, ਮਤਲਬ ਪੋਸਟਮਾਰਟਮ ਉਦੋਂ ਹੀ ਹੋਊਗਾ ਜਦੋਂ ਬੰਦੇ ਫੜੇ ਜਾਣਗੇ ਤੇ
ਹਾਂਜੀ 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 ਹਾਂਜੀ।
ਅੱਛਾ,
ਸੰਸਕਾਰ ਉਸ ਤੋਂ ਬਾਅਦ ਹੋਊ।
ਹਾਂ, ਉਹਦੇ ਕਰ ਪਰਿਵਾਰ ਦੇ ਵਿੱਚ ਜੀ ਇੱਕ ਭੈਣ ਆ ਇਹਨਾਂ ਦੀ, ਸਿਸਟਰ, ਉਹ ਬਾਹਰ ਗਈ ਹੋਈ ਆ ਇੰਗਲੈਂਡ ਦੇ ਵਿੱਚ।
ਪਰਿਵਾਰ ਚ ਕੌਣ ਕੌਣ ਸੀਗੇ ਇਹਨਾਂ ਦੇ ਮੈਂਬਰ, ਕੌਣ ਕੌਣ? ਹੂੰ ਹੂੰ
ਤੇਜਪਾਲ ਦਾ ਜਨਮ ਕਦੋਂ ਹੋਇਆ ਸੀ?
ਅਤੇ ਇਹ ਹੋਇਆ ਸੀਗਾ ਜੀ ਉੱਨੀ ਸੌ ਸਤਾਨਵੇਂ ਅਠਾਨਵੇਂ ਛਿਆਨਵੇਂ ਸਤਾਨਵੇਂ 'ਚ ਹੋਇਆ ਇਹਦਾ ਮੈਨੂੰ।
ਕਿੰਨੀ ਕੁ ਏਜ ਆ ਇਹਨਾਂ ਦੀ ਤੇਜਪਾਲ ਦੀ?
ਇਹ ਛੱਬੀ ਕੁ ਸਾਲ ਦੀ।
ਛੱਬੀ ਸਾਲ। ਕੱਲਾ ਕੱਲਾ ਮੁੰਡਾ ਸੀ?
ਹਾਂ ਜੀ ਹਾਂਜੀ, ਇਕੱਲਾ ਹੀ ਸੀਗਾ ਇਹ।
ਅੱਛਾ, ਕਹਿੰਦੇ ਵੀ ਰੰਜਿਸ਼ ਆ ਕੋਈ ਫੇਸਬੁੱਕ ਤੇ ਪੋਸਟ ਜਿਹੜੀ।
ਇਹ ਤਾਂ ਪੁੱਛ ਲਿਓ ਆਪਾਂ।
ਨਹੀਂ, ਰੰਜਿਸ਼ ਕੋਈ ਨਹੀਂ ਸੀਗੇ, ਜਾ ਕੇ ਪਿੰਡ 'ਚੋਂ ਪੁੱਛ ਲਓ, ਸਾਰਾ ਨਗਰ ਸਹਿਮਤੀ ਭਰਦਾ।
ਹੂੰ ਹੂੰ ਤੇ ਸੀਗੇ ਜੀ ਤੇਜਪਾਲ ਦੇ।
ਹਾਂਜੀ।
ਮਾਸੀ ਜੀ ਲੱਗਦੀ ਆ ਮੈਂ, ਮੈਂ ਕੁਲਵਿੰਦਰ ਕੌਰ।
ਤੇ ਕੀ ਨਾਂ ਕੀ ਮਾਤਾ ਜੀ ਤੁਹਾਡਾ? ਤੇ ਕੀ ਹੋਇਆ ਕਿ ਤੁਹਾਡੇ ਬੱਚੇ ਨਾਲ?
ਬੱਚੇ ਨਾ ਬਸ ਮੁੰਡੇ ਘਰੋਂ ਲੈ ਕੇ ਆਏ ਆ ਉਹਨੂੰ, ਕਹਿੰਦੇ ਸਾਡੇ ਨਾਲ ਚੱਲ। ਪਤਾ ਨਹੀਂ ਕੀ ਕਹਾਣੀ ਇਹਨਾਂ ਨੇ ਇੰਨੀ ਵਾਪਰੀ ਆ, ਸਾਨੂੰ ਕੋਈ ਭੇਤ ਨਹੀਂ ਆਉਂਦਾ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਇਨਸਾਫ ਆਉਣਾ ਚਾਹੀਦਾ। ਤੁਸੀਂ ਦੱਸੋ ਪੁੱਤ ਕੀ ਗੱਲ ਸੀਗੀ, ਤੁਹਾਡੇ ਨਾਲ ਕੀ ਹੋਈ ਆ?
ਮਾਤਾ ਜੀ, ਕਿਹੜੇ ਮੁੰਡੇ ਜਿਹੜੇ ਨਾਲ ਲੈ ਕੇ ਗਏ ਸੀਗੇ?
ਪਿੰਡੋਂ ਸੀ ਇੱਕ ਅੱਬੂਪੁਰੇ ਤੋਂ ਸੀ, ਇੱਕ ਗਿੱਦੜ ਪਿੰਡ ਕੋਈ, ਉਹਨਾਂ ਦੇ ਨਾਲ ਆਇਆ।
ਕੁਛ ਪਤਾ ਲੱਗਿਆ ਵੀ ਹੋਇਆ ਕੀ ਸੀਗਾ?
ਉਹ ਕਹਿੰਦੇ ਲੋਰ ਬਦਲ ਲਾ, ਕੈਪਰੀ ਲਾ ਦੇ, ਲੋਰ ਪਾ ਲਾ, ਨਾਲੇ ਬੂਟ ਪਾ ਲਾ। ਬਸ ਉਹਨਾਂ ਦੇ ਨਾਲ ਆਇਆ ਵਾ। ਫਿਰ ਬਾਅਦ ਚ ਕਹਿੰਦੇ ਆ ਕਿ ਕੁੱਟ ਮਾਰ ਹੋ ਗਈ ਆ, ਮੁੰਡੇ ਕੁੱਟ ਗਏ ਇਹਨੂੰ।
ਇਹਦੀ ਕੋਈ ਦੁਸ਼ਮਣੀ ਤਾਂ ਨਹੀਂ ਸੀਗੀ?
ਇਹਦੀ ਸਾਡੇ ਕੋਈ ਦੁਸ਼ਮਣੀ ਨਹੀਂ ਸੀ ਪਿੰਡ 'ਚ, ਤਾਂ ਇਹ ਜੀ ਜੀ ਕਰਦਾ ਸੀ ਸਭ ਨੂੰ।
ਪਹਿਲਾਂ ਕਦੇ ਕਿਸੇ ਨਾਲ ਕੋਈ ਲੜਾਈ ਹੋਈ ਹੋਵੇ?
ਪਹਿਲਾਂ ਇਨਸਾਨ ਮੈਨੂੰ ਇੰਨਾ ਨਹੀਂ ਪਤਾ ਇਹਦੀਆਂ ਲੜਾਈਆਂ ਦਾ, ਮੈਨੂੰ ਇਹ ਵੀ ਨਹੀਂ ਪਤਾ ਕਿੰਨੇ ਚਿਰ ਤੱਕ।
ਤੇ ਹੁਣ ਭੈਣ ਨੇ ਕਿੱਥੋਂ ਆਉਣਾ, ਕਿਹੜੀ ਜਗ੍ਹਾ ਤੋਂ?
ਭੈਣ ਇੰਗਲੈਂਡ ਦੇ ਵਿੱਚ ਆ।
ਅੱਛਾ ਜੀ, ਹੁਣ ਮੋਰਚੇ ਦੀ ਦੂਜੀ ਚ ਚੇਂਜ ਕੀਤਾ ਗਿਆ, ਪੋਸਟਮਾਰਟਮ ਕਰਵਾਇਆ ਜਾਵੇਗਾ ਜਾਂ ਕਿਵੇਂ?
ਨਹੀਂ, ਅਸੀਂ ਇਹ ਨਹੀਂ ਚਾਹੁੰਦੇ, ਜਿਵੇਂ ਆਇਆ ਜੱਗ ਤੋਂ ਉਵੇਂ ਔਰ ਜੇ ਉਹਦੇ ਸਾਰੇ ਅੰਗ ਸਹੀ ਸਲਾਮਤ ਲੈ ਕੇ, ਉਹਦੇ ਨਾਲ ਤਾਂ ਪਹਿਲਾਂ ਹੀ ਬੁਰੀ ਹੋ ਗਈ, ਗੋਲੀ ਵੱਜ ਗਈ ਉਹਦੇ ਤਾਂ ਪਹਿਲਾਂ ਹੀ ਬੁਰੀ ਹੋਈ ਆ।
ਹੂੰ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਨ- ਮੰਗ ਇਹ ਕਰਦੇ ਆ ਕਿ ਜਿਨ੍ਹਾਂ ਨੇ ਮਾਰਿਆ ਤੇ ਜਿਨ੍ਹਾਂ ਦੇ ਨਾਲ ਆਇਆ, ਸਾਨੂੰ ਸੱਚਾਈ ਮਿਲਣੀ ਚਾਹੀਦੀ ਆ। ਉਹਨਾਂ ਤੋਂ ਪਤਾ ਹੋਣਾ ਚਾਹੀਦਾ ਤੁਹਾਡੇ ਨਾਲ ਆਇਆ ਤੇ ਕੀ ਗੱਲ ਹੋਈ ਆ ਉਹਦੇ ਨਾਲ ਤੇ ਉਹਨਾਂ ਨੇ ਮਾਰਿਆ ਕਾਤੇ ਆ।
ਉਸ ਤੋਂ ਬਾਅਦ ਹੀ ਫਿਰ ਅੰਤਮ ਸੰਸਕਾਰ ਕਰੋਗੇ?
ਕਿੰਨੇ ਮੁੰਡੇ ਨਾਲ ਆਏ ਸੀ?
ਹਾਂਜੀ।
ਉਸ ਤੋਂ ਬਾਅਦ ਅੰਤਮ ਸੰਸਕਾਰ ਕਰੋਗੇ?
ਹਾਂਜੀ, ਸਾਰੀ ਗੱਲਬਾਤ ਸੁਣ ਕੇ ਕਰਕੇ ਫੇਰ।
ਅੱਛਾ, ਪਰਿਵਾਰ ਚ ਕੌਣ ਕੌਣ ਆ ਜੀ ਉਹਨਾਂ ਦੇ?
ਪਰਿਵਾਰ ਚ ਮਾਂ ਵਾ, ਦਾਦੀ ਆ, ਪਿਓ ਆ। ਮਾਂ ਤਾਂ ਬਿਮਾਰ ਰਹਿੰਦੀ ਸੀ, ਇਹਦੇ ਸਿਰ ਤੇ ਹੀ ਦਿਨ ਕੱਟਦੀ ਸੀਗੀ।
ਕੱਲਾ ਕੱਲਾ?
ਕੱਲਾ ਕੱਲਾ ਹੀ ਸੀ, ਭੈਣ ਬਾਹਰ ਆ।
अ, देखिए जी, जो कल वाला इंसिडेंट हुआ है उसमें अ, हमने इमीडिएटली मौके पे जाके हमारी टीम्स ने अ, सबसे पहले तो आइडेंटिफिकेशन की। वो जो बंदे थे वो बाई नेम पर्चा दर्ज कर लिया गया है सिटी थाने में। तो उसमें तीन बंदों पे बाई नेम पर्चा हुआ है और दो और बंदे हमने अ, अभी प्रिलिमिनरी तौर पे वो कर लिए हैं आइडेंटिफाई। तो एफ आई आर दर्ज हो चुकी है बाई नेम बंदों पे और बाकी हमारी ਵੱਖ ਵੱਖ टीमें, अराउंड चार से पाँच टीमें सी आई ए की टीम्स हैं, थाने की टीम्स हैं, डी एस पी, एस पी की सुपरविजन के under D S P D D S P circle अफसर, सारे ही ये टीम्स हमने फील्ड में भेजी हुई हैं। अलग अलग डिस्ट्रिक्ट्स में भी भेजी थी कल और आज सुबह से ही हमारी दबिश जारी है। तो हमें उम्मीद है कि बहुत जल्दी जो ये दोषी हैं, जो बाई नेम है, ये हम अरेस्ट भी करेंगे।
ਸਰ, ਇੱਕ ਫੇਸ ਫੇਸਬੁੱਕ ਤੇ ਇੱਕ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ
उनका नाम क्या है दोनों का?
सर, एक पोस्ट भी आई थी कि किसी
ਰਹੀ ਹੈ।
ਜੀ ਜੀ वो मैं क्लैरीफाई करना चाहता हूँ, ਉਹ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਜੀ ਵੀ ਉਹ ਜਿਹੜੀ ਪੋਸਟ ਹੈਗੀ ਹੈ ਉਹ ਅ, ਕਿਆ ਇੱਕ ਜ- ਜੱਸੂ ਨਾਮ ਦਾ ਬੰਦੇ ਨੇ ਕਲੇਮ ਕੀਤਾ ਸੀਗਾ, ਉਹ ਬਿਲਕੁਲ ਹੀ ਫੇਕ ਹੈ ਜੀ ਉਹ, ਕਿਉਂਕਿ ਜੇ ਤੁਸੀਂ ਦੇਖੋ ਉਹਦਾ ਜਿਹੜਾ ਅਕਾਊਂਟ ਵੀ ਬਣਿਆ ਉਹ ਕੱਲ੍ਹ ਹੀ ਬਣਿਆ, ਇਨਸੀਡੈਂਟ ਤੋਂ ਬਾਅਦ ਬਣਿਆ, ਤੇ ਉਹਦਾ ਇੱਕ ਸਿਰਫ ਉਹਦੇ ਵਿੱਚ ਮਿਊਚ- ਅ, ਜਿਹੜਾ ਫਰੈਂਡ ਹੈ ਉਹ ਇੱਕ ਫਾਲੋਅਰ ਹੈ ਉਹਦਾ।
जिम्मेवारी ली जाए।
ਸੋ ਜਿਸ ਤੋਂ ਇਹ ਗੱਲ ਕਾਫੀ ਹੱਦ ਤੱਕ ਕਲੈਰੀਫਾਈ ਹੋ ਜਾਂਦੀ ਹੈ ਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਸਹੀ ਡਾਇਰੈਕਸ਼ਨ ਜਾ ਰਹੀ ਹੈ, ਉਹਨੂੰ ਮਿਸਲੀਡ ਕਰਨ ਦਾ ਇੱਕ ਅਟੈਂਪਟ ਹੈ। ਤੇ ਸੈਕੰਡਲੀ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਹੁਣ ਰੀਸੈਂਟਲੀ ਜੇ ਤੁਸੀਂ ਅੱਜ ਹੁਣ ਦੇਖੋ, ਉਹਦਾ ਪੋਸਟ ਵੀ ਉਹਨੇ ਡਿਲੀਟ ਕਰਤੀ ਹੈ। ਸੋ ਇਸ ਤੋਂ ਕਲੀਅਰ ਹੈ ਵੀ ਉਹ ਫੇਕ ਪੋਸਟ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਟੋਟਲੀ ਮਿਸਲੀਡ ਕਰਨ ਦਾ ਇੱਕ ਅਟੈਂਪਟ ਹੈ। ਤੇ ਜਿਹੜੀ ਇਹ ਵਾਰਦਾਤ ਹੋਈ ਹੈ, ਇਹਦਾ ਮੇਨ ਜਿਹੜਾ ਕੱਲ, ਜਿਵੇਂ ਮੈਂ ਕੱਲ ਵੀ ਦੱਸਿਆ ਸੀ, ਮੋਟਿਵ ਉਹ ਪਰਸਨਲ ਰਾਈਵਲਰੀ ਹੀ ਹੈ।
सर, घटनास्थल पर अगर बात करें, गाड़ी सर एक ये भिड़ी थी या सीधी टक्कर से हुई थी?
नहीं नहीं, ऐसा नहीं कुछ हुआ जी। ये बेसिकली क्या हुआ कि जो विक्टिम थे उनके साथ दो और लड़के थे, वो तीनों अपना किसी निजी काम के लिए आए थे। अ, ब- ये जो एनिमल फीड बेसिकली खल लेने के लिए आए थे और उसके साथ ही उस दुकान के साथ ही अ, एक वो है अपना हॉस्पिटल है जहाँ पे जो मुख्य दोषी है उसकी वाइफ का ट्रीटमेंट चल रहा था।
जी।
सो क्योंकि उनकी पुरानी रंजिश ऑलरेडी चल रही थी, जब वहाँ पे अ, अ, उस एरिया में दोनों का आमा आमना सामना हुआ तो उस कारण फिर, क्योंकि ऑलरेडी इनकी अ, रंजिश थी, तो उस कारण लड़ाई हुई और फिर ये वारदात को
सर, ये जो रंजिश थी इनकी पुरानी, किस बात की रंजिश चल रही थी सर?
ये अभी तफ्तीश का पार्ट है जी, ये अभी अभी
ਸਰ, ਕਬੱਡੀ ਖਿਡਾਰੀ ਦੇ ਨਾਲ ਜਿਹੜੇ ਦੋ ਦੋ ਨੌਜਵਾਨ ਹੋਰ ਸੀ, ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਸੀ, ਉਹ ਵੀ ਨੌਜਵਾਨ ਦੱਸੇ ਨੇ।
ਨਹੀਂ, ਹਜੇ ਸਾਡੇ ਕੋਲ ਉਹਨਾਂ ਦੀ ਕੋਈ ਐਮਐਲਆਰ ਨਹੀਂ ਆਈ ਜੀ।
ਤੇ ਬਾਈ ਨੇਮ ਕਿਹਨਾਂ ਤੇ ਪਰਚਾ ਦਿੱਤਾ ਗਿਆ?
ਬਾਈ ਨੇਮ ਹੈਗੇ ਆ ਜੀ, ਇੱਕ ਤਾਂ ਹਨੀ ਰੂਮੀ ਕਰਕੇ ਹੈਗਾ ਇੱਕ ਉਹਦਾ ਭਰਾ ਹੈਗਾ ਜੀ ਕਾਲਾ ਰੂਮੀ ਤੇ ਇੱਕ ਗਗਨ ਮੁੰਡਾ ਹੈਗਾ, ਇਹ ਕਿੱਲੀ ਚਾਲਾ ਡਿਸਟ੍ਰਿਕਟ ਮੋਗਾ ਦਾ ਹੈਗਾ ਤੇ ਦੋ ਹੋਰ ਬੰਦੇ ਆਇਡੈਂਟੀਫਾਈ ਹੋ ਗਏ।
सर, इनकी जो पुरानी रंजिश थी, ये कितने समय से अभी तक सामने आई, कितने समय
ये द, ये ये अभी दो तीन बार हुई है जी इनकी। अभी जो लेटेस्ट थी, ये पंद्रह दिन पहले अ, भी किसी बात को लेके इनका बाजार में तू तू मैं मैं हुई थी, बट उसके रिगार्डिंग हमें लोकल पुलिस को कोई कंप्लेंट नहीं थी।
सर ये
ਸਰ, ਹੁਣ ਤੱਕ ਪੁਲਿਸ ਵੱਲੋਂ ਕੀ ਅਪਡੇਟ ਹੈ ਜੀ ਇਸ ਮਾਮਲੇ ਦੇ ਵਿੱਚ? ਕੁਝ ਅਪਡੇਟ ਹੋਈ ਹੈ?
ਜੀ, ਜਿਵੇਂ ਮੈਂ ਕਿਹਾ ਜੀ, ਐਫ ਆਈ ਆਰ ਸਾਨੂੰ ਬਾਈ ਨੇਮ ਹੋ ਗਈ ਹੈ ਦਰਜ। ਉ- ਉਸ ਤੋਂ ਬਾਅਦ ਦੋ ਬੰਦੇ ਹੋਰ ਵੀ ਆਇਡੈਂਟੀਫਾਈ ਹੋ ਗਏ ਹੈ। ਸੋ ਉਹਨਾਂ ਦੀ ਟੈਕਨੀਕਲ ਆਸਪੈਕਟਸ ਤੋਂ ਤੇ ਹਿਊਮਨ ਇੰਟੈਲੀਜੈਂਸ ਲਗਾ ਕੇ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ ਦੀ ਸਾਡੀਆਂ ਟੀਮਾਂ ਆਲਰੇਡੀ ਕੰਮ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਸਰ, ਪਰਿਵਾਰ ਵੀ ਕਹਿ ਰਿਹਾ ਕਿ ਅਸੀਂ ਉਦੋਂ ਤੱਕ ਕੋਈ ਪੋਸਟਮਾਰਟਮ ਨਹੀਂ ਕਰਵਾਉਣਾ ਜਾਂ ਅੰਤਿਮ ਸੰਸਕਾਰ ਨਹੀਂ ਕਰਨਾ ਜਦ ਤੱਕ ਪੁਲਿਸ ਉਹਨਾਂ ਨੂੰ।
ਜਿੰਨੀ ਦੇਰ
ਨਹੀਂ, ਪਰਿਵਾਰ ਜੀ ਮੈਨੂੰ ਹੁਣੇ ਮਿਲ ਕੇ ਵੀ ਗਿਆ ਹੈ ਤੇ ਉਹਨਾਂ ਨੂੰ ਅਸੀਂ ਸਾਰੀ ਜਿਹੜੀ ਤਫਤੀਸ਼ ਹੋਈ ਹੈ, ਉਹ ਸਾਡੇ ਰੈਗੂਲਰ ਟੱਚ 'ਚ ਹੈਗੇ ਨੇ ਤੇ ਆਪਾਂ ਉਹਨਾਂ ਨੂੰ ਸਾਰੀ ਜੋ ਤਫਤੀਸ਼ ਹੁਣ ਤੱਕ ਕੀਤੀ ਹੈ, ਉਹਦੇ ਬਾਰੇ ਅਪਡੇਟ ਵੀ ਕੀਤਾ ਹੈ ਤੇ ਉਹ ਅਸੀਂ ਪਰਿਵਾਰ ਨਾਲ ਬਿਲਕੁਲ ਖੜੇ ਹਾਂ ਜੀ ਤੇ ਅ, ਜੋ ਵੀ ਪਰਿਵਾਰ ਦੀ ਡਿਮਾਂਡ ਹੈ, ਅਸੀਂ ਉਹ ਅ, ਉਹ ਉਹ ਵੀ ਫੋਲੋ ਕਰ ਰਹੇ ਹਾਂ, ਉਹਨੂੰ ਫੁੱਲਫਿਲ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦਿੱਤਾ ਹੈ ਕਿ ਅਸੀਂ ਬਹੁਤ ਜਲਦੀ ਇਹ ਬੰਦੇ ਵੀ ਅਰੈਸਟ ਕਰ ਲਾਂਗੇ।
सर, एक आखिरी सवाल सर, फ्रेंड सर्कल से भी पूछताछ की जा रही है जो लड़के साथ थे?
जी, वो तो वो तो देखो तफ्तीश का पार्ट होता है जी। वो हम हर एंगल से जो भी एसोसिएट्स हैं इनके, जो भी पुराने केसेस में अ, वो जो सारे जो भी है व्हाटएवर, सारे हर एंगल से हम इनकी तफ्तीश करेंगे जी।
ਐਸਐਸਪੀ ਜਗਰਾਉਂ ਦੇ ਦਫ਼ਤਰ ਦੇ ਥੋੜੀ ਦੂਰੀ ਤੇ ਇਹ ਘਟਨਾ ਵਾਪਰੀ ਆ। ਸਾਹਮਣੇ ਦੀਆਂ ਤਸਵੀਰਾਂ ਦਿਖਾਈਏ ਤਾਂ ਉਹ ਸਾਹਮਣੇ ਜਿੱਥੇ ਚੌਂਕ ਦਿਖਦਾ ਪਿਆ, ਚੌਂਕ ਦੇ ਨਾਲ ਹੀ ਇਹ ਸਾਰੀ ਘਟਨਾ ਵਾਪਰੀ ਆ, ਜਿੱਥੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਕੋਈ ਆਪਣਾ ਸਮਾਨ ਲੈਣ ਲਈ ਬਾਜ਼ਾਰ ਦੇ ਵਿੱਚ ਆਉਂਦੇ ਨੇ ਤਾਂ ਨਾਲ ਹੀ ਜਿਹੜੇ ਦੂ- ਅਹ ਰੰਜਿਸ਼ ਅਹ ਜਿਨ੍ਹਾਂ ਦੇ ਨਾਲ ਹੁੰਦੀ ਆ, ਉਹ ਵੀ ਨੌਜਵਾਨ ਸਾਹਮਣੇ ਹੀ ਟਕਰਾਅ ਹੋ ਜਾਂਦਾ। ਤਾਂ ਕਿਤੇ ਨਾ ਕਿਤੇ ਪਹਿਲਾਂ ਉਸ ਦੀ ਜਿਹੜੀ ਆ ਕਬੱਡੀ ਖਿਡਾਰੀ ਦੀ ਕੁੱਟਮਾਰ ਕਰਦੇ ਨੇ, ਉਸ ਤੋਂ ਬਾਅਦ ਗੋਲੀਆਂ ਮਾਰ ਕੇ ਮੌਤ ਦੇ ਘਾਟ ਪਹੁੰਚਾ ਦਿੱਤਾ ਜਾਂਦਾ। ਤਾਂ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਪੱਚੀ ਸਾਲਾਂ ਨੌਜਵਾਨ ਦੀ, ਕੱਲਾ ਕੱਲਾ ਦੱਸਿਆ ਜਾ ਰਿਹਾ ਮਾਪਿਆਂ ਦਾ ਮੁੰਡਾ, ਤਾਂ ਇੱਕ ਭੈਣ ਇੰਗਲੈਂਡ ਦੇ ਵਿੱਚ ਆ। ਹੁਣ ਭੈਣ ਦੀ ਜਿਹੜੀ ਆ ਉਡੀਕ ਕੀਤੀ ਜਾਂਦੀ ਹੈ, ਤਾਂ ਉਡੀਕ ਕਰਨ ਤੋਂ ਬਾਅਦ ਜਿਹੜਾ ਸੰਸਕਾਰ ਵੀ ਜਿਹੜਾ ਕੀਤਾ ਜਾਵੇਗਾ। ਪਰ ਪੁ- ਪੁਲਿਸ ਦੇ ਵੱਲੋਂ ਜਿਹੜਾ ਗੱਲ ਆਖੀ ਜਾ ਰਹੀ ਹੈ ਕਿ ਜਲਦ ਆਰੋਪੀਆਂ ਨੂੰ ਜਿਹੜਾ ਫੜ ਲਿੱਤਾ ਜਾਵੇਗਾ। ਕੈਮਰਾਮੈਨ ਸੰਨੀ ਦੇ ਨਾਲ ਸੁਰਿੰਦਰ ਸੋਨੀ, Ludhiana Live, ਜਗਰਾਉਂ।